ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I. ਖਾਸ ਪ੍ਰੋਗਰਾਮ ਇਤਿਹਾਸ ਏ ਤਵਾਰੀਖ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਦੇ ਦਿਨ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ। ਅੱਜ ਦੇ ਦਿਨ ਛੇ ਸਤੰਬਰ ਨੂੰ ਸਿੱਖ ਇਤਿਹਾਸ ਦੇ ਵਿੱਚ ਕੁਝ ਬੇਹੱਦ ਵੱਡੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ ਨੇ, ਜਿਹੜੀਆਂ ਅੱਜ ਵੀ ਯਾਦ ਕੀਤੀਆਂ ਜਾਂਦੀਆਂ ਨੇ। ਉਹਨਾਂ ਘਟਨਾਵਾਂ ਤੇ ਚਰਚਾ ਅੱਜ ਕਰਾਂਗੇ, ਤੁਹਾਨੂੰ ਉਹਨਾਂ ਘਟਨਾਵਾਂ ਦੇ ਇਤਿਹਾਸ ਬਾਰੇ ਦੱਸਾਂਗੇ। ਤਾਂ ਪਹਿਲੀ ਘਟਨਾ ਦੀ ਗੱਲ ਕਰਦੇ ਹਾਂ ਤਾਂ ਅੱਜ ਦੇ ਦਿਨ ਸਾਲ ਅਠਾਰਾਂ ਸੌ ਅਠੱਤੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ ਦਾ ਜਨਮ ਮਹਾਰਾਣੀ ਜਿੰਦਾ ਦੀ ਕੁੱਖ ਤੋਂ ਹੋਇਆ। ਪੰਜ ਸਾਲ ਦੀ ਉਮਰ ਵਿੱਚ ਮਹਾਰਾਜਾ ਦਲੀਪ ਸਿੰਘ ਅੱਠ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਲਾਹੌਰ ਸਲਤਨਤ ਦੇ ਮਹਾਰਾਜਾ ਬਣਦੇ ਨੇ, ਲੇਕਿਨ ਸਿਰਫ ਦੋ ਸਾਲ ਮਗਰੋਂ ਹੀ ਡੋਗਰਿਆਂ ਤੇ ਗੱਦਾਰਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਇਸ ਮੁਲਕ ਨੂੰ ਅੰਗਰੇਜ਼ਾਂ ਦੀ ਝੋਲੀ ਵਿੱਚ ਪਾ ਦਿੱਤਾ ਅਤੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਜਦ ਅੰਗਰੇਜ਼ਾਂ ਨੇ ਪੰਜਾਬ ਤੇ ਪੱਕਾ ਕਬਜ਼ਾ ਕਰ ਲਿਆ ਤਾਂ ਮਹਾਰਾਜਾ ਦਲੀਪ ਸਿੰਘ ਨੇ ਜਿਹੜੇ ਉਹ ਸਾਬਕਾ ਮਹਾਰਾਜਾ ਬਣ ਜਾਂਦੇ ਨੇ। ਤਾਂ ਇੱਕ ਵੱਡੀ ਘਟਨਾ ਹੈ ਜਿਹੜੀ ਇਸ ਸਮੇਂ ਦੌਰਾਨ ਵਾਪਰੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਾਲ ਉੱਨੀ ਸੌ ਇੱਕ ਦੀ। ਤਾਂ ਸਾਲ ਉੱਨੀ ਸੌ ਇੱਕ ਦੇ ਵਿੱਚ ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਇਸ ਦਿਨ ਚੜ੍ਹਾਈ ਕਰ ਗਏ। ਸਿੰਘ ਸਭਾ ਲਹਿਰ ਦੇ ਮਹਾਨ ਆਗੂ ਪੰਥ ਰਤਨ ਗਿਆਨੀ ਦਿੱਤ ਸਿੰਘ ਦਾ ਜਨਮ ਇੱਕੀ ਅਪ੍ਰੈਲ ਅਠਾਰਾਂ ਸੌ ਤਰਵੰਜਾ ਨੂੰ ਇਸ ਦਿਨ ਪਿੰਡ ਕੌਲਗੜ੍ਹ, ਰਿਆਸਤ ਪਟਿਆਲਾ ਦੇ ਵਿੱਚ ਹੋਇਆ ਅਤੇ ਉਹ ਸਿੱਖ ਕੌਮ ਦੇ ਮਹਾਨ ਵਿਦਵਾਨਾਂ ਵਿੱਚੋਂ ਇੱਕ ਸਨ। ਤੇਈ ਸਾਲ ਦੀ ਉਮਰ ਵਿੱਚ ਉਹਨਾਂ ਨੇ ਗੁਲਾਬਦਾਸੀ ਪ੍ਰਚਾਰਕ ਵਜੋਂ ਸੇਵਾ ਕਰਨੀ ਸ਼ੁਰੂ ਕੀਤੀ। ਗਿਆਰਾਂ ਅਪ੍ਰੈਲ ਅਠਾਰਾਂ ਸੌ ਅੱਸੀ ਦੇ ਵਿੱਚ ਉਹਨਾਂ ਨੇ ਗੁਰਮੁਖੀ ਅਖਬਾਰ ਸ਼ੁਰੂ ਕੀਤਾ। ਪ੍ਰੋਫੈਸਰ ਗੁਰਮੁਖ ਸਿੰਘ ਦੇ ਖਾਲਸਾ ਅਖਬਾਰ ਦਾ ਵੀ ਸਾਰਾ ਕੰਮ ਗਿਆਨੀ ਦਿੱਤ ਸਿੰਘ ਜੀ ਹੀ ਦੇਖਦੇ ਹੁੰਦੇ ਸਨ। ਗਿਆਨੀ ਦਿੱਤ ਸਿੰਘ ਜੀ ਨੇ ਅਖਬਾਰਾਂ ਵਾਸਤੇ ਬਹੁਤ ਹੀ ਕੀਮਤੀ ਲੇਖ ਲਿਖੇ। ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਕਿਤਾਬੀ ਰੂਪ ਦੇ ਵਿੱਚ ਵੀ ਮਿਲਦੀਆਂ ਨੇ। ਅਗਲੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਉੱਨੀ ਸੌ ਬਾਈ ਦੇ ਵਿੱਚ ਅਕਾਲੀਆਂ ਨੇ ਤੇਜਾ ਕਲਾਂ ਗੁਰਦੁਆਰੇ ਨੂੰ ਵੀ ਮਹੰਤਾਂ ਤੋਂ ਆਜ਼ਾਦ ਕਰਵਾਇਆ ਸੀ।
ਇਸੇ ਤਰ੍ਹਾਂ ਸਾਲ ਉੱਨੀ ਸੌ ਸੱਠ ਦੇ ਵਿੱਚ ਪੰਜਾਬੀ ਸੂਬਾ ਮੋਰਚੇ ਦੀ ਕਾਮਯਾਬੀ ਤੋਂ ਬੌਖਲਾਈ ਕੈਰੋਂ ਸਰਕਾਰ ਨੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ। ਸਿੱਖਾਂ ਦੇ ਹੌਸਲੇ ਡੇਗਣ ਦੇ ਲਈ ਕੀਤੀ ਇਸ ਗ੍ਰਿਫਤਾਰੀ ਦਾ ਅਸਰ ਉਲਟਾ ਨਜ਼ਰ ਆਇਆ ਅਤੇ ਸਿੱਖਾਂ ਦੇ ਵਿੱਚ ਰੋਹ ਅਤੇ ਜੋਸ਼ ਹੋਰ ਵੀ ਜ਼ਿਆਦਾ ਵੱਧ ਗਿਆ। ਇਸ ਗ੍ਰਿਫਤਾਰੀ ਦੇ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕੀਤੇ ਗਏ ਅਤੇ ਇਸ ਗ੍ਰਿਫਤਾਰੀ ਦੇ ਖਿਲਾਫ ਇੱਕ ਰੋਸ ਦਿਨ ਵੀ ਮਨਾਇਆ ਗਿਆ। ਦੇਸ਼ ਦੇ ਨਾਲ ਨਾਲ ਵਿਦੇਸ਼ਾਂ ਵਿੱਚ ਵੀ ਗੁਰੂ ਘਰਾਂ ਵਿੱਚ ਇਸ ਦਿਨ ਦੀਵਾਨ ਸਜਾਏ ਗਏ ਅਤੇ ਗ੍ਰਿਫਤਾਰੀ ਖਿਲਾਫ ਰੋਸ ਆ ਜਿਹੜਾ ਉਹ ਜ਼ਾਹਿਰ ਕੀਤਾ ਗਿਆ। ਤਾਂ ਅੱਜ ਦੇ ਦਿਨ ਦੀ ਅਗਲੀ ਘਟਨਾ ਸਾਲ ਉੱਨੀ ਸੌ ਪੈਂਹਠ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਜੰਗ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਹ ਇੱਕ ਵੱਡੀ ਜੰਗ ਸੀ। ਖੇਮਕਰਨ ਸੈਕਟਰ ਦੇ ਵਿੱਚ ਪਾਕਿਸਤਾਨੀ ਫੌਜਾਂ ਨੇ ਜਿਹੜੀਆਂ ਉਹ ਕਾਫੀ ਅੱਗੇ ਤੱਕ ਵੱਧ ਆਈਆਂ ਸਨ। ਫੌਜ ਦੇ ਮੁਖੀ ਨੇ ਭਾਰਤੀ ਫੌਜਾਂ ਨੂੰ ਪਿੱਛੇ ਹਟ ਕੇ ਬਿਆਸ ਦਰਿਆ ਤੇ ਮੋਰਚੇ ਗੱਡਣ ਦੀ ਹਦਾਇਤ ਦਿੱਤੀ, ਲੇਕਿਨ General Harbakhsh Singh, commander Western Command ਅਤੇ ਹੋਰ ਸਿੱਖ ਜਰਨੈਲਾਂ ਨੇ ਅੰਮ੍ਰਿਤਸਰ ਨੂੰ ਪਾਕਿਸਤਾਨ ਦੇ ਹਵਾਲੇ ਕਰਨ ਦੀ ਬਜਾਏ ਡਟ ਕੇ ਜੂਝਣ ਦਾ ਫੈਸਲਾ ਕਰ ਲਿਆ। ਇਸ ਮੌਕੇ General Harbakhsh Singh, Major General Joginder Singh, Major General Narinder Singh, Lieutenant General Joginder Singh Dhillon, Brigadier Prakash Singh Grewal, Brigadier S S Kalan, Major General Mahinder Singh, Brigadier Bant Singh, ਇਸੇ ਤਰ੍ਹਾਂ ਗੁਰਬਖਸ਼ ਸਿੰਘ ਜਨਰਲ ਦੇ ਵੱਲੋਂ ਕਮਾਲ ਦੀ ਅਗਵਾਈ ਕੀਤੀ ਗਈ। ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਜੰਗ ਵੇਲੇ ਏ ਡੀ ਸੀ ਵਜੋਂ ਤਾਇਨਾਤ ਸਨ ਅਤੇ ਇਸ ਜੰਗ ਦੌਰਾਨ ਆਮ ਪੰਜਾਬੀਆਂ, ਖਾਸ ਕਰਕੇ ਫੌਜ ਨੂੰ ਕਮਾਲ ਦਾ ਸਹਿਯੋਗ ਆ ਜਿਹੜਾ ਉਹ ਸਿੱਖਾਂ ਨੇ ਦਿੱਤਾ। ਤਾਂ ਆਮ ਲੋਕ ਫੌਜ ਦੇ ਲਈ ਖਾਣੇ ਦਾ ਪ੍ਰਬੰਧ ਵੀ ਕਰਦੇ ਸਨ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਸਨ। ਸਿੱਖ ਜਰਨੈਲਾਂ ਅਤੇ ਸਿੱਖ ਜਨਤਾ ਦੀ ਬਹਾਦਰੀ ਤੇ ਦਿਆਲਤਾ ਨੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਮਜਬੂਰ ਕਰ ਦਿੱਤਾ ਕਿ ਉਹ ਸਿੱਖਾਂ ਨਾਲ ਚੱਲ ਰਹੇ ਪੰਜਾਬੀ ਸੂਬਾ ਮਾਮਲੇ ਬਾਰੇ ਕੋਈ ਫੈਸਲਾ ਲੈਣ। ਤਾਂ ਦਸ ਅਗਸਤ ਉੱਨੀ ਸੌ ਛਿਆਹਠ ਨੂੰ ਲੋਕ ਸਭਾ ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਬਿੱਲ ਪਾਸ ਹੋਇਆ ਅਤੇ ਅੱਜ ਦੇ ਦਿਨ ਛੇ ਸਤੰਬਰ ਨੂੰ ਰਸਮੀ ਬਹਿਸ ਇਸ ਬਿੱਲ ਤੇ ਸ਼ੁਰੂ ਹੋਈ। ਇਸ ਦਿਨ ਪੰਜਾਬ ਤੋਂ ਐਮਪੀ ਕਪੂਰ ਸਿੰਘ ਇਸ ਬਹਿਸ ਤੇ ਬੋਲਦੇ ਹੋਏ ਕਹਿੰਦੇ ਨੇ ਕਿ ਇਸ ਬਿੱਲ ਨੂੰ ਸਿੱਖ ਕਬੂਲ ਨਹੀਂ ਕਰਦੇ। ਉਹਨਾਂ ਸਿੱਖ ਹੋਮਲੈਂਡ ਦੀ ਹਮਾਇਤ ਕੀਤੀ ਅਤੇ ਸਿੱਖਾਂ ਨਾਲ ਵਿਤਕਰਾ ਖਤਮ ਕਰਨ ਲਈ ਕਿਹਾ। Akali Dal ਫਤਿਹ ਸਿੰਘ ਦੇ ਐਮਪੀ ਦੁੱਗਲ ਨੇ ਸੋਧ ਮਤਾ ਰੱਖਿਆ ਅਤੇ ਇਸ ਦਾ ਨਾਮ ਪੰਜਾਬੀ ਸੂਬਾ ਰੱਖਣ ਦੀ ਤਜਵੀਜ਼ ਕੀਤੀ, ਲੇਕਿਨ ਇਹ ਗੱਲ ਆ ਜਿਹੜੀ ਉਹ ਨਾਮਨਜ਼ੂਰ ਕਰ ਦਿੱਤੀ ਗਈ। ਰਾਜ ਸਭਾ ਦੇ ਵਿੱਚ ਇਹ ਬਿੱਲ ਬਾਅਦ ਦੇ ਵਿੱਚ ਪਾਸ ਹੋਇਆ ਅਤੇ ਪਹਿਲੀ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਵਜੂਦ ਦੇ ਵਿੱਚ ਆ ਗਿਆ। ਪਰ ਇਸ ਸੂਬੇ ਕੋਲ ਪਾਣੀ, ਬਿਜਲੀ, ਰਾਜਧਾਨੀ ਅਤੇ ਹੋਰ ਕਈ ਕੁਝ ਖੋਹ ਕੇ ਸੈਂਟਰ ਨੇ ਆਪਣੇ ਕੋਲ ਰੱਖ ਲਿਆ ਅਤੇ ਦਰਜਨਾਂ ਨੁਕਤਿਆਂ 'ਤੇ ਹਰਿਆਣਾ ਦੇ ਨਾਲ ਸਾਂਝੀਆਂ ਕੜੀਆਂ ਕਾਇਮ ਕਰ ਦਿੱਤੀਆਂ, ਜਿਹੜੀਆਂ ਅੱਜ ਵੀ ਦੋਵੇਂ ਸੂਬਿਆਂ ਦੇ ਵਿੱਚ ਵਿਵਾਦ ਦਾ ਕਾਰਨ ਬਣ ਰਹੀਆਂ ਨੇ। ਅਤੇ ਅਖੀਰ ਦੇ ਵਿੱਚ ਇਸ ਦਿਨ ਹੋਈ ਇੱਕ ਬੇਹੱਦ ਵੱਡੀ ਘਟਨਾ ਦਾ ਜ਼ਿਕਰ ਕਰਦੇ ਹਾਂ। ਮਨੁੱਖੀ ਅਧਿਕਾਰਾਂ ਲਈ ਆਵਾਜ਼ ਚੁੱਕਣ ਵਾਲੇ ਅਤੇ ਪੰਜਾਬ ਦੇ ਵਿੱਚ ਹੋ ਰਹੇ ਫੇਕ ਐਨਕਾਊਂਟਰਾਂ ਬਾਰੇ ਵੱਡੇ ਖੁਲਾਸੇ ਕਰਨ ਵਾਲੇ, ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਜਿਨ੍ਹਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਮਾਰ ਕੇ ਬਾਅਦ ਦੇ ਵਿੱਚ ਲਵਾਰਿਸ ਕਹਿ ਦਿੱਤਾ ਗਿਆ ਸੀ, ਉਹਨਾਂ ਦਾ ਖੁਲਾਸਾ ਕਰਨ ਵਾਲੇ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਨੂੰ ਇਸ ਦਿਨ ਪੁਲਿਸ ਚੱਕ ਲੈਂਦੀ ਹੈ। ਛੇ ਸਤੰਬਰ ਉੱਨੀ ਸੌ ਪਚਾਨਵੇਂ ਦੇ ਦਿਨ ਅਜੀਤ ਸਿੰਘ ਸੰਧੂ ਦੇ ਭੇਜੇ ਪੁਲਿਸ ਵਾਲੇ ਜਸਵੰਤ ਸਿੰਘ ਖਾਲੜਾ ਨੂੰ ਉਸ ਦੇ ਘਰ ਦੇ ਕੋਲੋਂ ਚੁੱਕ ਲੈਂਦੇ ਨੇ ਤੇ ਝੰਬਾਲ ਥਾਣੇ ਲਿਜਾਇਆ ਜਾਂਦਾ ਏ ਅਤੇ ਫਿਰ ਲਗਾਤਾਰ ਲੰਮਾ ਸਮਾਂ ਤਸ਼ੱਦਦ ਕੀਤਾ ਜਾਂਦਾ ਏ, ਲੱਤਾਂ ਖਿੱਚ ਕੇ ਛਾਤੀ ਵਿੱਚ ਠੁੱਡੇ ਮਾਰੇ ਜਾਂਦੇ ਨੇ ਅਤੇ ਫਿਰ ਚੌਵੀ ਅਕਤੂਬਰ ਉੱਨੀ ਸੌ ਪਚਾਨਵੇਂ ਨੂੰ ਜਸਵੰਤ ਸਿੰਘ ਖਾਲੜਾ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ ਜਾਂਦਾ ਏ ਅਤੇ ਮ੍ਰਿਤਕ ਦੇਹ ਨੂੰ ਹਰੀਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਏ। ਇਸ ਕਤਲ ਤੋਂ ਦਸ ਸਾਲ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਸੈਸ਼ਨ ਅਦਾਲਤ ਛੇ ਮੁਲਜ਼ਮਾਂ ਨੂੰ ਸੱਤ ਸੱਤ ਸਾਲ ਦੀ ਸਜ਼ਾ ਸੁਣਾਉਂਦੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਹਾਈ ਕੋਰਟ ਚਾਰ ਜਣਿਆਂ ਨੂੰ ਇਹਨਾਂ ਦੀ ਸਜ਼ਾ ਵਧਾ ਕੇ ਉਮਰ ਕੈਦ ਕਰ ਦਿੰਦੀ ਹੈ ਅਤੇ ਇਸ ਕਤਲ ਮਾਮਲੇ ਵਿੱਚ ਤਤਕਾਲੀ ਡੀਜੀਪੀ ਕੇਪੀਐਸ ਗਿੱਲ ਅਤੇ ਐਸਐਸਪੀ ਅਜੀਤ ਸਿੰਘ ਸੰਧੂ ਸਜ਼ਾ ਤੋਂ ਬਚ ਜਾਂਦੇ ਨੇ। ਤਾਂ ਅੱਜ ਦੇ ਦਿਨ ਵੱਡੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਿੱਖ ਇਤਿਹਾਸ ਦੇ ਵਿੱਚ ਵਾਪਰੀਆਂ ਸਨ, ਉਹਨਾਂ ਘਟਨਾਵਾਂ ਦਾ ਜ਼ਿਕਰ ਆ ਜਿਹੜਾ ਉਹ ਤੁਹਾਡੇ ਰੂਬਰੂ ਕੀਤਾ ਹੈ। ਤਾਂ ਕੱਲ੍ਹ ਫਿਰ ਤੋਂ ਕੱਲ੍ਹ ਦਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।